ਸਿੱਖਾਂ ਨੇ 1947 ਵਿੱਚ ਖਾਲਿਸਤਾਨ ਕਿਉਂ ਨਹੀਂ ਬਣਾਇਆ? ਇਹ ਸੱਚ ਤੁਹਾਨੂੰ ਹੈਰਾਨ ਕਰ ਦੇਵੇਗਾ। 1947 ਦੇਸ਼ ਟੁੱਟ ਰਿਹਾ ਸੀ। ਮੁਸਲਮਾਨਾਂ ਨੂੰ ਪਾਕਿਸਤਾਨ ਮਿਲਿਆ, ਹਿੰਦੂਆਂ ਨੂੰ ਭਾਰਤ ਮਿਲਿਆ। ਪਰ ਸਿੱਖਾਂ ਨੂੰ ਕੀ ਮਿਲਿਆ? ਕੀ ਸਿੱਖ ਕਮਜ਼ੋਰ ਸਨ? ਕੀ ਖਾਲਿਸਤਾਨ ਦਾ ਖਿਆਲ ਨਹੀਂ ਸੀ? ਜਾਂ ਸਿੱਖਾਂ ਨਾਲ ਕੋਈ ਵੱਡੀ ਰਾਜਨੀਤਿਕ ਚਾਲ ਖੇਡੀ ਗਈ? ਆਓ ਅੱਜ ਇਹ ਸੱਚ ਖੋਲ੍ਹੀਏ। 1947 ਦੀ ਵੰਡ ਸਿਰਫ਼ ਜ਼ਮੀਨ ਦੀ ਵੰਡ ਨਹੀਂ ਸੀ, ਇਹ ਖੂਨ, ਬੇਘਰਾਪਨ ਤੇ ਧੋਖੇ ਦੀ ਕਹਾਣੀ ਸੀ। ਉਸ ਸਮੇਂ ਸਿੱਖ ਪੰਜਾਬ ਦੀ ਰੀੜ੍ਹ ਦੀ ਹੱਡੀ ਸਨ। ਫੌਜ, ਖੇਤੀ ਤੇ ਕੁਰਬਾਨੀ ਵਿੱਚ ਅੱਗੇ ਸਨ, ਪਰ ਗਿਣਤੀ ਵਿੱਚ ਘੱਟ ਸਨ। ਸਿੱਖਾਂ ਦੀ ਆਬਾਦੀ ਨਾ ਤਾਂ ਪੂਰੇ ਭਾਰਤ ਵਿੱਚ ਵੱਧ ਸੀ, ਨਾ ਹੀ ਕਿਸੇ ਇੱਕ ਸਪੱਸ਼ਟ ਇਲਾਕੇ ਵਿੱਚ ਪੂਰੀ ਬਹੁਮਤ। ਖਾਲਿਸਤਾਨ ਬਣਾਉਣ ਲਈ ਇੱਕ ਲਗਾਤਾਰ ਬਹੁਮਤੀ ਇਲਾਕਾ ਚਾਹੀਦਾ ਸੀ, ਪਰ 1947 ਵਿੱਚ ਸਿੱਖ ਪੰਜਾਬ ਵਿੱਚ ਫੈਲੇ ਹੋਏ ਸਨ। ਪੱਛਮੀ ਪੰਜਾਬ, ਅੱਜ ਦਾ ਪਾਕਿਸਤਾਨ, ਸਿੱਖ ਆਬਾਦੀ ਤੋਂ ਖਾਲੀ ਹੋ ਗਿਆ। ਲੱਖਾਂ ਸਿੱਖ ਮਾਰੇ ਗਏ ਜਾਂ ਉਜਾੜੇ ਗਏ। ਉਸ ਹਾਲਤ ਵਿੱਚ ਰਾਜ ਬਣਾਉਣਾ ਨਹੀਂ, ਜਿਉਂਦਾ ਰਹਿਣਾ ਵੱਡੀ ਲੜਾਈ ਸੀ। ਉਸ ਸਮੇਂ ਕੋਈ ਇੱਕ ਐਸਾ ਸਿੱਖ ਨੇਤਾ ਨਹੀਂ ਸੀ ਜੋ ਅੰਤਰਰਾਸ਼ਟਰੀ ਪੱਧਰ ਉੱਤੇ ਗੱਲ ਕਰ ਸਕੇ, ਸਿੱਖਾਂ ਨੂੰ ਇੱਕ ਝੰਡੇ ਹੇਠ ਇਕੱਠਾ ਕਰ ਸਕੇ। ਕਾਂਗਰਸ ਨੇ ਵਾਅਦੇ ਕੀਤੇ, ਪਰ ਲਿਖਤੀ ਨਹੀਂ। ਸਿੱਖਾਂ ਨਾਲ ਇਨਸਾਫ਼ ਹੋਵੇਗਾ, ਪਰ ਇਤਿਹਾਸ ਨੇ ਦੱਸਿਆ, ਵਾਅਦੇ ਹਮੇਸ਼ਾ ਪੂਰੇ ਨਹੀਂ ਹੁੰਦੇ। ਸਿੱਖ ਰਾਜ ਦੀ ਸੋਚ ਸਿਰਫ਼ ਜ਼ਮੀਨ ਨਹੀਂ, ਨਿਆਂ ਅਤੇ ਸਰਬੱਤ ਦੇ ਭਲੇ ਨਾਲ ਜੁੜੀ ਹੈ। ਸਿੱਖਾਂ ਨੇ ਭਾਰਤ ਨੂੰ ਆਪਣਾ ਦੇਸ਼ ਮੰਨਿਆ, ਆਜ਼ਾਦੀ ਦੀ ਲੜਾਈ ਵਿੱਚ ਕੁਰਬਾਨੀਆਂ ਦਿੱਤੀਆਂ, ਉਮੀਦ ਕੀਤੀ ਕਿ ਨਵਾਂ ਭਾਰਤ ਨਿਆਂਪੂਰਨ ਹੋਵੇਗਾ। ਪਰ ਜੇ 1947 ਵਿੱਚ ਹਾਲਾਤ ਵੱਖਰੇ ਹੁੰਦੇ, ਜੇ ਸਿੱਖ ਆਬਾਦੀ ਇਕੱਠੀ ਹੁੰਦੀ, ਜੇ ਨੇਤ੍ਰਿਤਵ ਮਜ਼ਬੂਤ ਹੁੰਦਾ, ਕੀ ਅੱਜ ਖਾਲਿਸਤਾਨ ਹਕੀਕਤ ਹੁੰਦਾ? 1947 ਵਿੱਚ ਖਾਲਿਸਤਾਨ ਨਹੀਂ ਬਣਿਆ, ਪਰ ਇਹ ਨਾ ਸਮਝੋ ਕਿ ਸਿੱਖ ਕੋਲ ਹੱਕ ਨਹੀਂ ਸੀ। ਇਤਿਹਾਸ ਸਾਨੂੰ ਸਿਖਾਉਂਦਾ ਹੈ, ਕਦੇ ਹਾਲਾਤ ਰੋਕ ਬਣ ਜਾਂਦੇ ਨੇ, ਕਦੇ ਆਪਣੀ ਚੁੱਪ। ਅਸਲ ਸਵਾਲ ਇਹ ਨਹੀਂ ਉਦੋਂ ਕਿਉਂ ਨਹੀਂ ਬਣਿਆ, ਅਸਲ ਸਵਾਲ ਇਹ ਹੈ, ਅਸੀਂ ਇਤਿਹਾਸ ਤੋਂ ਕੀ ਸਿੱਖਿਆ? ਜੇ ਇਹ ਵੀਡੀਓ ਤੁਹਾਨੂੰ ਸੋਚਣ ਉੱਤੇ ਮਜਬੂਰ ਕਰੇ, ਲਾਈਕ ਕਰੋ, ਕਮੈਂਟ ਵਿੱਚ ਆਪਣੀ ਰਾਏ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰੋ, ਕਿਉਂਕਿ ਸੱਚ ਹਮੇਸ਼ਾ ਆਰਾਮਦਾਇਕ ਨਹੀਂ ਹੁੰਦਾ।